ਇੱਕ ਪਾਸੇ ਜਿੱਥੇ ਸੁਸ਼ੀਲ ਕੁਮਾਰ ਰਿੰਕੂ ਅਤੇ ਸ਼ੀਤਲ ਅੰਗੁਰਾਲ ਦਾ ਫੁੱਲਾਂ ਦੇ ਨਾਲ ਢੋਲ ਅਤੇ ਆਤਿਸ਼ਬਾਜ਼ੀ ਕਰਕੇ jalandhar ਦੇ ਵਿੱਚ ਵੱਡਾ ਸਵਾਗਤ ਕੀਤਾ ਜਾ ਰਿਹਾ ਹੈ, ਇੱਕ ਵੱਡੀ ਰੈਲੀ ਕੀਤੀ ਜਾ ਰਹੀ ਹੈ, ਉਧਰ ਹੀ ਦੂਸਰੇ ਪਾਸੇ ਇਹਨਾਂ ਦੋਨਾਂ ਤੋਂ ਖਿਲਾਫ ਹੋਏ ਆਮ ਆਦਮੀ ਪਾਰਟੀ ਦੇ ਵਰਕਰ ਕਾਲੇ ਝੰਡੇ ਲੈ ਕੇ ਉੱਥੇ ਪਹੁੰਚ ਗਏ ਹਨ ਅਤੇ ਇਹਨਾਂ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਵੀ ਕਰ ਰਹੇ ਹਨ। ਜੀ ਹਾਂ, ਤੁਹਾਨੂੰ ਦੱਸ ਦਿੰਦੇ ਹਾਂ ਕਿ ਅੱਜ jalandhar ਦੇ ਵਿੱਚ ਇੱਕ ਵੱਡਾ ਰੋਡ ਸ਼ੋਅ ਕੀਤਾ ਜਾ ਰਿਹਾ ਹੈ, ਜਿਸ ਵਿੱਚ ਸੁਸ਼ੀਲ ਕੁਮਾਰ ਰਿੰਕੂ ਅਤੇ ਸ਼ੀਤਲ ਅੰਗੁਰਾਲ ਦੇ ਸਵਾਗਤ ਦੇ ਵਿੱਚ ਭਾਰੀ ਇਕੱਠ ਹੋ ਚੁੱਕਿਆ ਹੈ। ਬੀਜੇਪੀ ਵਰਕਰ ਵੱਲੋਂ ਢੋਲ ਦੇ ਨਾਲ, ਫੁੱਲਾਂ ਦੇ ਨਾਲ, ਵੱਖ-ਵੱਖ ਤਰੀਕੇ ਦੇ ਨਾਲ ਸਵਾਗਤ ਕੀਤਾ ਜਾ ਰਿਹਾ ਹੈ। ਉੱਥੇ ਹੀ ਆਮ ਆਦਮੀ ਪਾਰਟੀ ਦੇ ਵਰਕਰ ਇਸ ਦੇ ਖਿਲਾਫ ਨਾਅਰੇਬਾਜ਼ੀ ਕਰ ਰਹੇ ਨੇ ਔਰ ਉਹ ਰੋਡ ਸ਼ੋਅ ਦੇ ਵਿੱਚ ਕਾਲੇ ਝੰਡੇ ਲੈ ਕੇ ਪਹੁੰਚ ਗਏ ਨੇ ਅਤੇ ਇਹਨਾਂ ਦੋਨਾਂ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਵੀ ਕਰ ਰਹੇ ਨੇ। ਆਓ ਤੁਸੀਂ ਵੀ ਦੇਖੋ video.
ਕੋਈ ਨਾਮ ਆ ਗਿਆ ਜਾਂ ਕੇਸ ਆ ਗਿਆ, ਸੱਚਾਈ ਇਹ ਇਨਵੈਸਟੀਗੇਸ਼ਨ ਦਾ ਵਿਸ਼ਾ, ਮੈਨੂੰ ਨਹੀਂ ਪਤਾ ਇਹ 'ਚ ਕੀ ਆ, ਕਿਉਂਕਿ ਮੈਨੂੰ ਇੰਨਾ ਪਤਾ ਕਿ ਇੱਕ ਵਰਕਰ ਜਿਹੜਾ ਸ਼ੀਤਲ ਅੰਗੁਰਾਲ ਨਾਲ ਚੱਲਦਾ ਸੀ, ਉਹ ਸਾਰਾ ਜੱਗ ਜਾ ਰਿਹਾ, ਉਹ ਇੰਗਲੈਂਡ ਚਲ ਗਿਆ ਸੀ ਤੇ ਉਹ ਉਹਨੂੰ ਕੋਈ 400 ਕਰੋੜ ਰੁਪਏ ਦੀ ਜਿਹੜੀ ਅਫੀਮ ਦੀ ਤਸਕਰੀ ਹੋਈ ਆ, ਡਾਕਾ ਰਾਹੀਂ, ਜਿਹੜੀ ਉਹਨੂੰ DHL ਰਾਹੀਂ ਕਹਿੰਦੇ ਆ, ਉਹਦੇ ਵਿੱਚ ਉਹਦਾ ਨਾਮ ਆ ਗਿਆ, ਠੀਕ ਹੈ। ਉਹਦੇ ਨਾਮ ਆਉਣ ਤੋਂ ਬਾਅਦ ਜੋ ਮੈਨੂੰ ਸੂਤਰਾਂ ਤੋਂ ਪਤਾ ਲੱਗਾ ਆ, ਉਹ ਇਹ ਹੈ ਕਿ ਕਿਤੇ ਨਾ ਕਿਤੇ ਸ਼ੀਤਲ ਅੰਗੁਰਾਲ ਨੇ ਇਹ ਦਬਾਅ ਬਣਾਇਆ ਆਪਣੇ ਪ੍ਰਸ਼ਾਸਨ ਦੇ ਉੱਤੇ ਕਿ ਇਹਦਾ ਬੰਦੇ ਦਾ ਨਾਮ ਕੱਢਿਆ ਜਾਵੇ, ਉਹ ਮੁਨਸ਼ੀ ਮਨੀਸ਼ ਦਾ, ਠੀਕ ਹੈ। ਕਿਉਂਕਿ ਉਹਦਾ ਨਾਮ ਨਹੀਂ ਨਿਕਲਿਆ, ਇਹ ਗੱਲ ਵੱਡੇ ਦਰਬਾਰਾਂ ਤੱਕ ਪਹੁੰਚੀ, ਵੱਡੇ ਦਰਬਾਰਾਂ ਤੋਂ ਮੈਨੂੰ ਫਟਕਾਰ ਪਹੁੰਚੀ ਮਿਲੀ, ਹੋਰ ਵੀ ਦੋ ਚਾਰ ਕੰਮ ਇਹਦੇ ਕੋਲ ਗਲਤ ਹੋ ਗਏ ਆ, ਠੀਕ ਹੈ, ਕਿਉਂਕਿ ਥੋੜਾ ਬੋਲਦਾ ਜ਼ਿਆਦਾ ਆ, ਭਟਕ ਵੀ ਛੇਤੀ ਜਾਂਦਾ ਆ, ਇੱਦਾਂ ਹੈ ਤਾਂ ਆਪਣਾ ਬੱਚਾ ਹੀ ਆ। ਤੇ ਆਮ ਆਦਮੀ ਪਾਰਟੀ ਸਰਕਾਰ ਹੈ ਨਾ, ਜਿਹੜੀ ਅਰਵਿੰਦ ਕੇਜਰੀਵਾਲ ਦੀ ਸੋਚ ਆ, ਉਹ ਸੋਚ ਹੈਗੀ ਫੋਰਨ ਸੋਲ, ਉਹਦੇ ਵਿੱਚ ਹੈਗਾ ਇਨਸਾਫ, ਜਸਟਿਸ, ਕਿਉਂਕਿ ਉਸ ਵੱਡੇ ਵੱਡੇ ਅਫਸਰ ਨੇ ਆਪਣੀ ਨੌਕਰੀ, ਆਪਣੀ ਵਾਈਫ ਦੀ ਨੌਕਰੀ ਛੱਡ ਕੇ ਇਹ ਸਿਸਟਮ ਨੂੰ ਸੁਧਾਰਨ ਵਾਸਤੇ ਇੱਕ ਰਾਜਨੀਤੀ ਪਾਰਟੀ ਬਣਾਈ ਸੀ। ਉਹਨੇ ਵਿਪ ਜਾਰੀ ਕੀਤੀ ਸੀ, ਆਪਣਾ ਪੂਰਾ ਸੰਵਿਧਾਨ ਬਣਾਇਆ ਸੀ ਕਿ ਤੁਸੀਂ ਆਮ ਆਦਮੀ ਤਰ੍ਹਾਂ ਰਹੋਗੇ। ਉਹਨਾਂ ਨੇ ਖੁਦ ਕਿਹਾ ਸੀ ਕਿ ਮੈਂ ਵੀ ਗੱਡੀ ਨਹੀਂ ਬਦਲਾਂਗਾ, ਮੈਂ ਬੰਗਲਾ ਨਹੀਂ ਲਵਾਂਗਾ, ਮੈਂ ਆਫਿਸ ਨਹੀਂ ਲਵਾਂਗਾ। ਪਰ ਤੁਹਾਨੂੰ ਪਤਾ ਹੀ ਹੈ ਮੀਡੀਆ ਬੰਦਿਆਂ ਨੂੰ, ਮੈਂ ਦੱਸਦਾ ਤੁਹਾਨੂੰ, ਤੁਸੀਂ ਸੀਨੀਅਰ ਪੱਤਰਕਾਰ ਜੇ, ਤੁਸੀਂ ਮੈਨੂੰ ਸਵਾਲ ਕਰਦੇ, ਤੁਹਾਨੂੰ ਵੈਸੇ ਆਲਰੇਡੀ ਸਵਾਲ ਦਾ ਜਵਾਬ ਮੈਨੂੰ ਪਤਾ ਆਲਰੇਡੀ ਹੈਗਾ, ਤੁਸੀਂ ਮੇਰੇ ਮੂੰਹੋਂ ਕਹਾਉਣਾ ਚਾਹੁੰਦੇ ਜੇ, thank you. ਉਹ ਇਸ ਤਰ੍ਹਾਂ ਕਿ ਜਦੋਂ ਸਿਸਟਮ 'ਚ ਆਪਾਂ ਆ ਜਾਂਦੇ ਹਾਂ, ਆਪਾਂ ਐਡਮਿਨਿਸਟ੍ਰੇਸ਼ਨ 'ਚ ਆ ਜਾਂਦੇ ਹਾਂ, ਆਪਾਂ ਮੁੱਖ ਮੰਤਰੀ ਬਣ ਗਏ ਹਾਂ, ਮੰਤਰੀ ਬਣ ਗਏ ਹਾਂ, ਹੁਣ ਮੈਂ ਟੁੱਟੀ ਜਿਹੀ ਕਾਰ ਲੈ ਕੇ ਤਾਂ ਜਾਵਾਂਗਾ, ਮੇਰੇ ਤੇ ਕੋਈ ਹਮਲਾ ਵੀ ਹੋ ਸਕਦਾ, ਕੋਈ ਮੇਰੇ ਮੂੰਹ ਤੇ ਥੱਪੜ ਮਾਰ ਸਕਦਾ, ਕੋਈ ਸਿਕਿਉਰਿਟੀ ਰੀਜ ਹੁੰਦੀ ਹੈ, ਕੋਈ ਪ੍ਰੋਟੋਕਾਲਸ ਹੁੰਦੀਆਂ। ਇਹ ਤਾਂ ਕਹੀ ਜਾ ਰਹੇ ਨੇ ਗੱਡੀ ਲੈ ਲਈ, ਗੱਡੀ ਲੈ ਲਈ, ਇਹ ਪ੍ਰੋਟੋਕੋਲ ਆ, ਇਹ ਸਰਕਾਰੀ ਪ੍ਰੋਟੋਕੋਲ ਸਾਡੇ ਸੰਵਿਧਾਨ 'ਚ ਲਿਖਿਆ। ਬਾਬਾ ਸਾਹਿਬ ਆਪਣੇ ਭੀਮ ਰਾਓ ਅੰਬੇਦਕਰ ਜੀ ਦਾ ਜਿਹੜਾ ਸੰਵਿਧਾਨ ਆ, ਉਹਦੇ 'ਚ ਲਿਖਿਆ ਜਿਹੜਾ ਇੱਕ ਮੁੱਖ ਮੰਤਰੀ ਹੈ ਨਾ, ਉਹਨੂੰ ਆਹ ਪ੍ਰੋਟੋਕੋਲ ਫੋਲੋ ਕਰਨੀ ਪੈਣੀ ਆ। ਉਹਨੇ ਫੋਲੋ ਕੀਤੀ ਆ, ਗੱਡੀ ਲਈ ਆ, ਸਿਕਿਉਰਿਟੀ ਲਈ ਆ, ਕੋਈ ਗਲਤ ਕੰਮ ਨਹੀਂ ਕੀਤਾ।
ਕਿੱਦਾਂ ਦੇਖਦੇ ਹੋ ਆਮ ਆਦਮੀ ਪਾਰਟੀ ਦੇ ਸ਼ੀਤਲ ਅੰਗੁਰਾਲ ਜੀ, ਸੁਸ਼ੀਲ ਰਿੰਕੂ ਜੀ, ਜਿਹੜੇ ਕਿ ਹੁਣ ਬੀਜੇਪੀ ਦੇ ਵਿੱਚ ਜੁਆਇਨ ਕਰ ਚੁੱਕੇ ਨੇ, ਉਸ ਚੀਜ਼ ਨੂੰ ਕਿੱਦਾਂ?
ਉਹਨਾਂ ਦੇ ਬਾਰੇ ਮੈਂ ਗੱਲ ਨਹੀਂ ਕਰਨਾ ਚਾਹੁੰਦੀ।
ਅੱਜ ਜਿਹੜਾ ਇਹ ਧਰਨਾ ਪ੍ਰਦਰਸ਼ਨ ਕੀਤਾ ਗਿਆ, ਇਸ ਬਾਰੇ ਦੱਸ ਦਿਓ।
ਇਸ ਬਾਰੇ ਜ਼ਰੂਰ ਕਵਾਂਗੇ ਕਿ ਹੁਣ ਆਪਾਂ ਇਸ ਲਈ ਆ ਧਰਨਾ ਇਸ ਲਈ ਹੋਇਆ ਕਿ ਅੱਗੇ ਸੇ ਗੱਦਾਰ ਨੂੰ ਆਪਣੇ ਪਾਰਟੀ 'ਚ ਨਹੀਂ ਲਾਣਾ, ਇਦਾਂ ਦੇ ਬੰਦੇ ਸੇ ਅਸੀਂ ਦੂਰ ਰਹਿਣਾ ਵਾ, ਠੀਕ ਹੈ। ਬਾਕੀ ਜੋ ਵੀ
ਕਿਹੜੇ ਗੱਦਾਰਾਂ ਦੀ ਗੱਲ ਕਰ ਰਹੇ ਹੋ? ਗੱਦਾਰਾਂ ਦਾ ਨਾਮ ਦੱਸ ਦਿਓ।
ਅਸੀਂ ਨਾਮ ਦੱਸ ਕੇ ਕੀ ਕਰਨਾ ਵਾ, ਤੁਹਾਨੂੰ ਵੀ ਪਤਾ ਹੀ ਹੈ, ਜੋ ਗੱਦਾਰ ਹੈ ਉਹ ਮੂੰਹ ਚੱਕ ਕੇ ਚਲ ਗਿਆ, ਅਸੀਂ ਕੁਝ ਨਹੀਂ ਬੋਲ ਸਕਦੇ ਤੁਸੀਂ, ਠੀਕ ਹੈ। ਬਾਕੀ 4 ਤਰੀਕ ਦਾ ਵੇਟ ਕਰੋ, 4 ਜੂਨ ਦਾ।
ਲੱਗਦਾ ਹੈ ਕਿ ਲੋਕ ਸਭਾ ਇਲੈਕਸ਼ਨਾਂ ਦੇ ਵਿੱਚ ਆਮ ਆਦਮੀ ਪਾਰਟੀ ਹੀ ਫਿਰ ਸੀਟਾਂ ਲੈ ਕੇ ਜਾਏਗੀ?
या 100%, 100%। कोई किसी का नहीं आएगा पार्टी, कोई पार्टी नहीं आएगा आम आदमी पार्टी छोड़ के। punjab में कोई नहीं जीत सकता, ਜਿੰਨੇ ਮਰਜ਼ੀ जोर लगा ले मोदी।
ਸਾਡਾ ਕੈਂਡੀਡੇਟ ਅਨਾਉਂਸ ਹੋ ਜਾਣਾ, ਰੋਡ ਸ਼ੋਅ ਕੱਢਾਂਗੇ ਔਰ ਠੋਕ ਕੇ ਕੱਢਾਂਗੇ ਰੋਡ। ਮੈਂ ਇੱਕ ਹੋਰ ਤੁਹਾਡੇ ਮਾਧਿਅਮ ਨਾਲ ਗੱਲ ਕਹਿਣਾ ਚਾਹੁੰਦਾ, jalandhar ਵੈਸਟ ਦੇ ਆਮ ਲੋਕਾਂ ਨੂੰ, ਆਮ ਜਨਤਾ ਨੂੰ ਕਿਸੇ ਤੋਂ ਡਰਨ ਦੀ ਲੋੜ ਨਹੀਂ। ਆਮ ਆਦਮੀ ਪਾਰਟੀ ਤੁਹਾਡੇ ਨਾਲ ਹਰ ਵਕਤ ਖੜੀ ਆ, ਜਦੋਂ ਮਰਜ਼ੀ ਫੋਨ ਕਰੋ, ਮੋਢੇ ਨਾਲ ਮੋਢਾ ਜੋੜ ਕੇ ਤੁਹਾਡੇ ਨਾਲ ਖੜੇ ਆ, ਕਿਸੇ ਤੋਂ ਡਰਨ ਦੀ ਲੋੜ ਨਹੀਂ। ਧੰਨਵਾਦ।
ਜਿੱਦਾਂ ਈਡੀ ਕੰਮ ਕਰਦੀ ਨਜ਼ਰ ਆ ਰਹੀ ਹੈ ਸੈਂਟਰ ਦੇ ਵਿੱਚ, ਕੀ ਹੁਣ punjab ਦੇ ਅੰਦਰ ਵਿਜੀਲੈਂਸ ਕਰਦੀ ਨਜ਼ਰ ਆਏਗੀ?
ਅਸੀਂ ਇਦਾਂ ਦੀ ਰਾਜਨੀਤੀ ਨਹੀਂ ਕਰਦੇ, ਵਿਜੀਲੈਂਸ ਵਾਲੀ ਰਾਜਨੀਤੀ ਅਸੀਂ ਨਹੀਂ ਕਰਦੇ, ਕਿਉਂਕਿ ਜੋ ਇਹਨਾਂ ਨੇ ਪਾਪ ਕੀਤੇ ਆ ਉਹ ਤਾਂ ਉਜਾਗਰ।
ਜੋ ਉਧਰੋਂ ਨਾਅਰੇਬਾਜ਼ੀ ਕੀਤੀ।
ਮੁਰਦਾਬਾਦ, ਮੁਰਦਾਬਾਦ, ਪੰਜਾਬ ਦੇ ਕਿਸਾਨ ਮੁਰਦਾਬਾਦ, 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 ਪੰਜਾਬ ਦੇ ਕਿਸਾਨੋਂ ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ, ਪੰਜਾਬ ਦੇ ਕਿਸਾਨੋਂ ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ, ਪੰਜਾਬ ਦੇ ਕਿਸਾਨੋਂ ਚੁੱਪ ਕਰੋ, ਚੁੱਪ ਕਰੋ, ਚੁੱਪ ਕਰੋ, ਪੰਜਾਬ ਦੇ ਕਿਸਾਨੋਂ ਚੁੱਪ ਕਰੋ, ਚੁੱਪ ਕਰੋ, ਚੁੱਪ ਕਰੋ, ਪੰਜਾਬ ਦੇ ਕਿਸਾਨ ਮੁਰਦਾਬਾਦ, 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 ਸੁਸ਼ੀਲ ਰਿੰਕੂ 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 ਮੁਰਦਾਬਾਦ, ਸੁਸ਼ੀਲ ਰਿੰਕੂ ਮੁਰਦਾਬਾਦ, ਸੁਸ਼ੀਲ ਰਿੰਕੂ ਮੁਰਦਾਬਾਦ, ਪੰਜਾਬ ਦੇ ਕਿਸਾਨ ਮੁਰਦਾਬਾਦ, ਮੁਰਦਾਬਾਦ, ਪੰਜਾਬ ਦੇ ਕਿਸਾਨ ਮੁਰਦਾਬਾਦ, ਪੰਜਾਬ ਦੇ ਕਿਸਾਨ ਮੁਰਦਾਬਾਦ, ਮੁਰਦਾਬਾਦ।
ਪੰਜਾਬ ਦੇ ਗਦਾਰ ਮੁਰਦਾਬਾਦ! ਮੁਰਦਾਬਾਦ! ਪੰਜਾਬ ਦੇ ਗਦਾਰ ਮੁਰਦਾਬਾਦ! ਪੰਜਾਬ ਦੇ ਗਦਾਰ ਮੁਰਦਾਬਾਦ! ਮੁਰਦਾਬਾਦ! ਸੁਸ਼ੀਲ ਰਿੰਕੂ ਮੁਰਦਾਬਾਦ! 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 ਸ਼ੀਤਲ ਅੰਗੁਰਾਲ ਮੁਰਦਾਬਾਦ! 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 ਸ਼ੀਤਲ ਅੰਗੁਰਾਲ ਮੁਰਦਾਬਾਦ! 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 ਸ਼ੀਤਲ ਅੰਗੁਰਾਲ ਮੁਰਦਾਬਾਦ! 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 ਪੰਜਾਬ ਦੇ ਗਦਾਰ ਮੁਰਦਾਬਾਦ! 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 ਪੋਸਟਰ ਫਾੜੇ ਜਾਂਦੇ, ਪੋਸਟਰ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ ਲਗਾਤਾਰ।